ਭੈਣ ਜੀ, ਤੁਸੀਂ ਚੱਲ ਜਾਣਾ ਸੀ ਕਿਰਨ ਦੇ ਨਾਲ, ਉਹ ਕੱਲੀ ਚੱਲੀ ਹੈ।
ਮੈਂ ਕਿੱਥੇ ਜਾਵਾਂ ਇੰਨੀ ਗਰਮੀ 'ਚ, ਇੰਨਾ ਬਾਹਰ ਸੇਕ ਪਿਆ ਪੈਂਦਾ। ਕੋਈ ਨਹੀਂ, ਚਲੀ ਜਾਊਗੀ ਆਪੇ।
ਮੈਨੂੰ ਵੀ ਕਹਿਣ ਡਈ ਸੀ ਰਾਤੀ, ਆਖੇ ਚਾਚੀ ਜੀ ਮੇਰੇ ਨਾਲ ਤੁਸੀਂ ਚੱਲ ਚੱਲੋ।
ਹੂੰ
ਮੈਂ ਕਿਹਾ ਮੈਂ ਨਹੀਂ ਜਾਂਦੀ, ਗਰਮੀ ਆ ਹੈ, ਜਾਂ ਤਾਂ ਬੰਦੇ ਨੇ ਉੱਥੇ ਇੱਕ ਦੋ ਦਿਨ ਪਹਿਲਾਂ ਜਾਵੇ ਤੇ ਇੱਕ ਦੋ ਦਿਨ ਬਾਅਦ ਚੋਂ ਆਵੇ, ਫਿਰ ਤਾਂ ਜਾਣ ਦਾ ਮਜ਼ਾ ਵੀ ਆ।
ਮੈਂ
ਇੱਥੇ ਜਾਓ ਇੰਨੀ ਗਰਮੀ ਦੇ ਵਿੱਚ ਫਾਇਦਾ ਕੀ ਹੈ? ਆ
ਮੇਰੇ ਕੋਲ ਨਹੀਂ ਮੇਰੇ ਕੋਲ ਨਹੀਂ ਜਾਇਆ ਜਾਂਦਾ ਇੰਨੀ ਗਰਮੀ, ਬਾਹਰ ਇੰਨਾ ਸੇਕ ਪਿਆ ਪੈਂਦਾ ਤੇ ਮੈਂ ਤੁਰ ਪਵਾਂ।
ਹਾਂ,
ਆਪੇ ਜਿੱਦਣ ਚਲੀ ਜਾਏਗੀ, ਹੋ ਆਏਗੀ।
ਰਾਤੀ ਲੱਗੀ ਰਹੀ ਕਿੰਨੀ ਦੇਰ, ਪਤਾ ਨਹੀਂ ਮਾਂ ਦਾ ਫੋਨ ਸੀ, ਕਿਸੇ ਭੈਣ ਦਾ ਫੋਨ ਸੀ, ਕਿੰਨੀ ਦੇਰ ਲੱਗੀ ਰਹੇ ਤੇ ਕਿਣਮਿਣ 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 ਲੱਗੀ ਰਹੀ ਗੱਲਾਂ ਕਰ।
ਅੱਛਾ, ਇੱਕ ਤੇ ਆਹ ਤੇ ਹੁਣ ਨਵਾਂ ਰਿਵਾਜ ਚੱਲ ਪਈ, ਜਿਹੜੇ ਹੌਲੀ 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 ਗੱਲ ਕਰਦੇ, ਸਮਝ ਵੀ ਨਹੀਂ ਆਉਂਦੀ ਕੁਝ ਬੋਲਦੇ ਕੀ ਪਏ ਨੇ।
ਨਾ ਸਮਝ ਕਿੱਥੇ ਆਂਦੀ।
ਉਹ ਲਾ ਲੈਂਦੇ ਨੇ ਕੰਨਾਂ 'ਚ।
ਹਾਂ, ਪਰ ਪਹਿਲਾਂ ਤਾਂ ਮੈਨੂੰ ਲੱਗਾ ਕਿ ਦੁੱਧ ਗਰਮ ਧਰਿਆ ਸੀ ਇਹਨੇ, ਕਿ ਪਤਾ ਨਹੀਂ ਕੀ ਕੱਲੀ ਗੱਲਾਂ ਕਰੀ ਜਾਂਦੀ ਸ਼ਦਾਈਆਂ ਵਾਂਗੂ। ਤੇ ਬਾਅਦ ਚ ਮੈਂ ਪੁੱਛਿਆ ਨਹੀਂ ਕੀ ਬੋਲੀ ਜਾਣ ਡਈ, ਤੇ ਮੈਨੂੰ ਇਸ਼ਾਰੇ ਨਾਲ ਕਹਿੰਦੀ ਅੱਛਾ। ਮੈਂ ਕਿਹਾ ਠੀਕ ਆ ਠੀਕ ਆ।
ਇਹ ਇਹਨਾਂ ਦੀਆਂ ਗੱਲਾਂ ਹੀ ਜਾਣ।
ਉਹ ਤੁਰੀ ਆਣ ਡਈ ਜੇ, ਹੁਣ ਤਿਆਰ ਹੋ ਗਈ ਜੇ, ਗੁਲਾਬੀ ਸੂਟ ਪਾ ਲਿਆ।
ਅੱਛਾ,
ਪੇਕਿਆਂ ਦਾ ਚਾਅ ਹੀ ਵੱਖਰਾ ਹੁੰਦਾ ਜੇ, ਵੇਖ ਲਓ ਪੇਕਿਆਂ ਦਾ ਚਾਅ।
ਸਹੀ ਗੱਲ ਈ। ਪੇਕਿਆਂ ਦੇ ਬੂਹੇ ਤੇ ਕਾਂ ਵੀ ਕੋਠੇ ਤੋਂ ਕਹਿੰਦੇ ਬਨੇਰੇ ਤੋਂ ਉੱਡ ਕੇ ਆਪਣੇ ਕੋਠੇ ਤੇ ਆ ਕੇ ਬਹਿ ਜਾਏ ਨਾ, ਕਹਿੰਦਾ ਇਹਨੂੰ ਵੀ ਰੋਟੀ ਪਾ ਦਿਓ।
ਆਹਾ, ਉਹ ਤਰ੍ਹਾਂ ਵੇਖ ਲਓ, ਇਹਦਾ ਸਿਰ ਨਹੀਂ ਜੇ ਵਗਦਾ, ਤੇ ਅੱਜ ਹਜੇ ਦਸ ਹੀ ਵੱਜੇ ਜੇ ਤੇ ਸਿਰ।
ਹੂੰ ਤੇ ਰਸੋਈ ਦਾ ਖਲਾਰਾ ਵੇਖ ਲੈ।
ਹਾਂ, ਉਹ ਤਾਂ ਆਪੇ ਕੰਮ ਵਾਲੀ ਕਰੋਗੇ। ਚੁੱਪ ਕਰੋ, ਆ ਗਈ ਜੇ, ਆ ਗਈ ਜੇ।
ਮੰਮੀ, ਚਾਚੀ ਜੀ।
ਹਾਂਜੀ, ਹੋ ਗਈ ਤਿਆਰੀ?
ਹਾਂਜੀ ਮੰਮੀ, ਹੋ ਗਈ ਆ।
ਹੂੰ
ਤੇ ਮੈਂ ਕਹਿਣਾ ਸੀਗਾ ਕਿ ਤੁਹਾਨੂੰ ਪਤਾ ਤੇ ਹੈਗਾ ਵਾ ਜਨਮ ਦਿਨ ਆ ਭਰਾ ਦਾ, ਤੇ ਤੁਹਾਨੂੰ ਮੈਂ ਕਿਹਾ ਸੀ ਚੱਲੋ ਨਾਲ, ਤੇ ਤੁਸੀਂ ਪਤਾ ਨਹੀਂ ਕਿਉਂ ਨਹੀਂ ਮੰਨੇ।
ਤੂੰ ਚਲੀ ਜਾ।
ਉਹ ਨਾ ਗਰਮੀ ਨਾ, ਮੈਂ ਨਹੀਂ ਜਾਣਾ, ਗਰਮੀ ਬੜੀ ਹੈ, ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ ਪੁੱਤ।
ਤੇ ਉਹ ਜਿਹੜਾ ਉਹਨਾਂ ਨੇ ਹੋਲ ਕੀਤਾ ਉਹ ਏਸੀ ਵਾਲਾ ਹੀ ਆ।
ਨਹੀਂ ਗੱਲ ਪੁੱਤ ਏਸੀ ਦੀ ਨਹੀਂ ਹੈਗੀ, ਗਰਮੀ ਬੜੀ ਹੈਗੀ ਆ, ਫਿਰ ਐਵੇਂ ਜਾਵਾਂਗੇ ਆਵਾਂਗੇ ਤੇ ਚੰਗਾ ਅੰਦਰ ਬੈਠੇ। ਤੁਸੀਂ ਚੱਲ ਜਾਓ ਭੈਣ ਜੀ।
ਬੜੀ ਗੱਬੜ ਲੈ, ਮੈਨੂੰ ਵੀ ਕਹਿੰਦੀ ਇੰਨੀ ਗਰਮੀ ਬਾਹਰ ਇੰਨਾ ਸੇਕ ਪਿਆ ਪੈਂਦਾ, ਚੱਕਰ ਤੇ ਮੈਨੂੰ ਅੱਗੇ ਹੀ ਪਏ ਆਉਂਦੇ ਨੇ। ਹੁਣੇ ਬੀਬੀ ਦੀ ਦਵਾਈ ਖਾ ਕੇ ਆਈ ਆ ਤੇ ਮੈਂ ਕਿੱਥੇ ਤੁਰ ਪਵਾਂ।
ਚਲੋ ਛੱਡੋ, ਤੇ
ਹਾਂ ਜਾ ਫਿਰ ਜਾ।
ਹੂੰ ਹਾਂ ਹਾਂ
ਮੈਂ ਕਿਹਾ ਸੀਗਾ ਕਿ ਪੈਸੇ ਦੇ ਦਿੰਦੇ, ਮੈਂ ਸ਼ਗਨ ਪਾ ਦੇਵਾਂ ਫਿਰ।
ਆਵੇ ਪਹਿਲਾਂ ਹੀ ਲੱਗੇ ਕੱਢਣ। ਦੋ ਦੋ ਕੁੜੀ ਨੂੰ ਪੈਸੇ, ਜਾਣਾ ਇਹਨੇ।
ਹਲੋ,
ਹਾਂਜੀ।
ਸ਼ਗਨ ਪਾ ਦੀ ਲਿਫਾਫੇ 'ਚ ਪਾ ਕੇ।
ਮੰਮੀ, ਪੰਜ ਸੌ ਰੁਪਇਆ?
ਹੂੰ
ਲੈ
ਪੰਜ ਸੌ ਥੋੜਾ?
ਪੰਜ ਸੌ ਪੁੱਤ ਥੋੜਾ ਥੋੜਾ।
ਨਹੀਂ, ਪਰ ਇੰਨਾ ਵੱਡਾ ਫੰਕਸ਼ਨ ਕਰਨ ਲੱਗੇ ਆ ਤੇ ਕਈ ਵਾਰੀ ਬੱਚੇ ਵੀ ਹੁੰਦੇ ਕੋਲ ਤੇ।
ਨਹੀਂ ਤੇ ਸਾਰੇ ਟੱਬਰਾਂ ਨੂੰ ਦੇਈਦੇ ਨੇ ਕੋਈ।
ਨਹੀਂ ਮੇਰੀ ਭੈਣ ਜੀ, ਤੁਹਾਨੂੰ ਚੇਤਾ ਭੁੱਲ ਗਿਆ, ਸਹੀ ਗੱਲ ਕਰ ਦੱਸੋ ਤੁਹਾਨੂੰ ਐਵੇਂ ਤੁਸੀਂ ਤੁਹਾਨੂੰ ਮੈਂ ਕਈ ਵਾਰੀ ਕਿ ਗੱਲਾਂ ਨਹੀਂ ਲੁਕਾਈ ਦੀਆਂ ਹੁੰਦੀਆਂ।
ਹੂੰ
ਪੁੱਤ, ਅਸਲ 'ਚ ਗੱਲ ਇਹ ਆ ਕਿ ਮਾਂ ਪਿਓ ਕਿਹੜੇ ਧੀਆਂ ਕੋਲ ਲੈਂਦੇ ਆ।
ਆਹੋ,
ਨਾਲੇ ਹੈਗਾ ਤੇ ਮੇਰੀ ਗੱਲ ਸੁਣ, ਤੇਰੀ ਚਾਚੀ ਦੇ ਮੁੰਡੇ ਦਾ ਅਹ, ਕੀ ਪੋਤਰੇ ਦਾ ਜਨਮ ਦਿਨ ਹੀ ਆ ਨਾ, ਤੇਰੇ ਭਤੀਜੇ ਦਾ ਹੀ ਆ ਨਾ, ਤੇ ਉਹ ਪੈਸੇ ਨਹੀਂ ਲੈਂਦੇ, ਧੀਆਂ ਦੇ ਪੈਸੇ ਰੱਖਦੇ ਹੀ ਨਹੀਂ। ਉਹ ਤੇਰੇ ਮਾਂ ਪਿਓ ਨੂੰ ਦੇ ਦੇਣੇ ਤੇ ਵਿੱਚੇ ਤੇਰੇ ਵੀ ਦਿੱਤੇ ਗਏ। ਤੇਰੇ ਕੋਲ ਥੋੜਾ ਉਹਨਾਂ ਨੇ ਕੋਈ ਲੈਣਾ ਸ਼ਗਨ, ਇਹ ਤਾਂ ਤੈਨੂੰ ਵੈਸੇ ਆਪਾਂ ਦੇ ਦਿੱਤਾ ਵੀ ਚੱਲ ਤੂੰ ਲੈ ਜਾ।
ਇਹ ਤੇ ਤੂੰ ਦਿਖਾਵਾ ਹੀ ਕਰਨਾ ਦਿਖਾ ਕੇ।
ਆਹ
ਜੇ ਅਗਰ ਇੱਕ ਦੋ ਵਾਰੀ ਫੜਾਈ, ਕਹਿਣਗੇ ਰਹਿਣ ਦੇ ਰਹਿਣ ਦੇ, ਤੇ ਰਹਿਣ ਦੇ।
ਨਾਲੇ ਭੈਣ ਜੀ, ਧੀਆਂ ਕੋ ਕੌਣ ਲੈਂਦਾ ਜੇ ਮੈਨੂੰ ਇਹ ਦੱਸੋ। ਹੁਣ ਮੇਰੀ ਗੱਲ ਸੁਣੋ, ਆਪਣੀ ਕੁੜੀ ਆਂਦੀ ਆ ਤੇ ਆਪਾਂ ਕੁਝ ਰੱਖੀਦਾ ਥੋੜਾ ਉਹਦਾ, ਤੇ ਡਬਲ ਕਰਕੇ ਦੇਣਾ ਪੈਂਦਾ, ਦੇਈਦਾ ਭੈਣ ਜੀ।
ਧੀਆਂ ਕੋ ਕਦੇ ਕਦੀ ਵੀ ਡਬਲ ਕਰਕੇ ਦੇਣਾ ਪੈਂਦਾ। ਹਾਂ,
ਧੀਆਂ ਨੂੰ ਪੁੱਤ ਦਿੰਦੇ ਆ, ਧੀਆਂ ਕੋ ਲੈਂਦੇ ਨਹੀਂ ਹੈਗੇ।
ਬਾਕੀ ਤੂੰ ਸੋਚ ਨਾ, ਅੱਜ ਕੱਲ ਇਹੀ ਰਿਵਾਜ ਚੱਲਦਾ ਪਿਆ
ਆ ਠੀਕ ਹੈ, ਪੰਜ ਸੌ ਰੁਪਈਆ ਠੀਕ ਆ।
ਤੇ ਰਿਵਾਜ ਨਾਲ ਹੀ ਚੱਲਣਾ ਅਸੀਂ।
ਨਹੀਂ, ਉਹ ਤੇ ਠੀਕ ਆ, ਮੈਂ ਕਿਹਾ ਗਿਆਰਾਂ ਸੌ ਜਾਂ ਇੱਕੀ ਸੌ ਦੇ ਦਿੰਦੇ ਤੇ।
ਹਾਏ ਹਾਏ, ਇੱਕੀ ਸੌ।
ਲੈ ਨਹੀਂ ਨਹੀਂ ਪੁੱਤ, ਬਸ ਠੀਕ ਆ, ਜਾ ਤੂੰ ਹੋ ਗਿਆ।
ਨਾਲ ਫੋਨ ਚਾਚੀ ਦਾ ਵੇਖ ਕਿਦਾ ਹੀ ਘੱਟ ਕਿਦਾ ਵੀ ਹੈਗਾ ਹੀ।
ਵੇਖੀ ਜਰਾ ਫੋਨ।
ਚਲੋ ਠੀਕ ਆ।
ਹਾਂ ਚੱਲ ਜਾ ਜਾ ਜਾ।
ਤੇ ਮੇਰੀ ਗੱਲ ਸੁਣ, ਲਿਫਾਫੇ 'ਚ ਪਾ ਕੇ ਦਵੀਂ
ਭੈਣ ਜੀ, ਲਿਫਾਫੇ 'ਚ ਦੇਵੇ ਤੇ ਭਾਵੇਂ ਦੇਵੇ ਖੁੱਲਾ, ਉਹਨਾਂ ਨੇ ਕਿਹੜਾ ਲੈਣਾ ਹੈਗਾ। ਇਹ ਤਾਂ ਐਵੇਂ ਜਿੱਦੇ ਪਈ ਕਿ ਮੈਂ ਦੇਣਾ ਦੇਣਾ ਦੇਣਾ,
ਵਾਪਸ ਕਰੇ।
ਚਲੋ।
ਇਹ ਤਾਂ ਨਾ ਵੀ ਦੇਵੇ ਤਦ ਵੀ ਸਰਦਾ। ਚੱਲ ਠੀਕ ਆ, ਜਾ ਜਾ ਜਾ।
ਜਾ ਚਲ, ਧਿਆਨ ਨਾਲ ਜਾਈ। ਅੱਛਾ
ਤੇ ਵੇਲੇ ਨਾ ਆ ਜਾਵੀਂ।
ਹਾਂਜੀ ਉਹ
ਤੇ ਜੇ ਪੁੱਤ ਉਹ ਟਿਫਨ ਟੁਫਨ ਦੇਣਗੇ ਨਾ, ਕਈ ਵਾਰੀ ਉਸ ਅਗਲੇ ਕਹਿੰਦੇ ਆ ਕਿ ਚੱਲ ਤੁਹਾਡੀ ਸੱਸ ਨਹੀਂ ਆਈ ਹੈ ਨਾ, ਉਹ ਲੈ ਆਵੀਂ ਪੁੱਤ।
ਹਾਂ ਬਿਲਕੁਲ,
ਚਲੋ ਠੀਕ ਆ, ਜਿਵੇਂ ਤੁਸੀਂ ਕਹਿੰਦੇ।
ਰਾਤੀ ਸਬਜ਼ੀ ਨਹੀਂ ਬਣਾਉਣੀ ਪਏਗੀ।
ਆਹੋ, ਤੇ ਫੁਲਕੇ ਵੀ ਪੋਲੇ ਪੋਲੇ ਵੇਖ ਕੇ ਲੈ ਆਵੀਂ। ਆਹ ਕੀ ਹਿਸਾਬ ਆ? ਆਹ ਕੀ ਹਿਸਾਬ ਆ? ਆਖੇ ਗਿਆਰਾਂ ਸੌ ਇੱਕੀ ਸੌ, ਐਵੇਂ ਗਿਆਰਾਂ ਸੌ ਇੱਕੀ ਸੌ ਦੇ ਦਈਏ?
ਇੱਕੀ ਸੌ ਤੇ ਖਾਸ ਰਿਸ਼ਤੇਦਾਰਾਂ ਦੇ ਘਰ ਪਾਈਦਾ ਸ਼ਗਨ।
ਆਹੋ, ਨਾਲੇ ਭੈਣ ਜੀ ਮੁੱਕਦੀ ਗੱਲ ਆ, ਜਦੋਂ ਇਹਦੇ ਮਾਂ ਪਿਓ ਨੇ ਦੇਤਾ ਤੇ ਇਹਦਾ ਕਾਹਦਾ ਉੱਥੇ ਦੇਤਾ ਬਣਦਾ ਏ? ਹੈਂ, ਨਾ ਇਹਦਾ ਬੰਦਾ ਨਾਲ ਗਿਆ, ਨਾ ਇਹਦੀ ਚਾਚੀ ਨਾਲ ਗਈ, ਨਾ ਇਹਦੀ ਸੱਸ ਨਾਲ ਗਈ। ਹੈਂ, ਘਰੋਂ ਕੀ ਗਿਆ? ਕੋਈ ਵੀ ਨਹੀਂ ਗਿਆ।
ਤੇ ਫਿਰ ਹੁਣ ਜਦੋਂ ਨੇ ਜਿੱਦ ਫੜ ਹੀ ਲਈ ਹੈ ਤੇ ਫਿਰ ਕੀ ਕਰੀਏ ਹੁਣ?
ਆਹ ਐਵੇਂ ਗਾਂ ਦੀ ਗਾਂ।
ਹਾਂ, ਚੰਗਾ ਕੀਤਾ ਨਾ ਕਹਿ ਦਿੱਤਾ ਵੀ ਰੋਟੀ ਰੋਟੀ ਵੀ ਹੁਣ ਰਾਤੀ ਸਬਜ਼ੀ ਸੁਬਜ਼ੀ ਬਣਾਉਣ ਦੀ ਲੋੜ ਕੋਈ ਨਹੀਂ ਆ।
ਚੱਲ ਛੱਡੋ ਪਰਾਂ। ਆ ਆ ਚੰਗਾ ਕੀਤਾ ਜੀ, ਐਸੇ ਕਰਕੇ ਮੈਂ ਪਹਿਲਾਂ ਹੀ ਸੁਣਾਤਾ ਵੀ ਲਈ ਆਵੀਂ।
ਨਹੀਂ ਨਹੀਂ, ਇਹਦੀ ਮਾਂ ਸਿਆਣੀ, ਉਹਨੇ ਆਪੇ ਸਬਜ਼ੀਆਂ ਸੁਬਜ਼ੀਆਂ ਪੈਕ ਕਰਾ ਦੇਣੀਆਂ ਨੇ।
ਨਹੀਂ ਕੋਈ ਨਹੀਂ, ਘੜੀ ਕੁ ਨੂੰ ਮੈਂ ਫੋਨ ਕਰ ਦੂੰਗੀ, ਕਹੂੰਗੀ ਇਹਦੇ ਮਾਂ ਦੇ ਫੋਨ ਤੇ, ਮੈਂ ਕਹੂੰਗੀ ਇੱਕ ਫੋਨ ਨਹੀਂ ਸੀ ਉਹਦਾ ਲੱਗਣ ਡਿਆ।
ਕੀ ਕਹੇਂਗੀ? ਬਹਾਨੇ ਨਾਲ। ਅੱਛਾ
ਆਹੋ, ਤੇ ਬਾਅਦ ਚ ਕਹਿ ਦੂੰਗੀ ਮੈਨੂੰ ਭੁਲੇਖਾ ਲੱਗ ਗਿਆ ਭੈਣ ਜੀ। ਆਹੋ ਕਹਿ ਦੂੰਗੀ, ਕਹਿ ਦਾਂਗੀ, ਕੋਈ ਨਹੀਂ।
ਚਲ ਠੀਕ ਆ, ਆਹੋ ਚਲ।
ਮੰਮੀ।
ਆ ਗਈ ਕਿਰਨ?
ਹਾਂਜੀ ਮੰਮੀ, ਆ ਗਈ।
ਅੱਛਾ।
ਚਾਚੀ ਕਿੱਥੇ ਆ?
ਉਹ ਜਰਾ ਗਏ ਨੇ ਕੰਮ, ਗਵਾਂਢੀਆਂ ਦੇ ਘਰ ਗਈ ਆ।
ਅੱਛਾ।
ਹਾਂ।
ਤੇ ਮੇਰੀ ਗੱਲ ਸੁਣੋ ਮੰਮੀ, ਤੁਹਾਨੂੰ ਪਤਾ ਵਾ ਉੱਥੇ ਮੈਨੂੰ ਨਾ ਬੜੀ ਬੇਇੱਜ਼ਤੀ ਮਹਿਸੂਸ ਹੋਈ ਆ।
ਪਹਿਲੇ ਬਹਿ ਤੇ ਸਹੀ, ਬਹਿ ਕੇ ਗੱਲ ਕਰ ਖਾਂ। ਬਹਿ ਜਾ, ਆ ਜਾ, ਬਹਿ ਜਾ। ਕਾਹਦੀ ਬੇਇੱਜ਼ਤੀ ਮਹਿਸੂਸ ਹੋਈ?
ਮੰਮੀ, ਉੱਥੇ ਬਾਕੀ ਮੇਰੀਆਂ ਸਾਰੀਆਂ ਭੈਣਾਂ ਨੇ, ਨਾਲੇ ਉਹਨਾਂ ਦਾ ਪਰਿਵਾਰ ਆਇਆ, ਉਹਨਾਂ ਨੇ ਇੰਨਾ ਜ਼ਿਆਦਾ ਸ਼ਗਨ ਪਾਇਆ, ਕੱਪੜੇ ਦਿੱਤੇ, ਤੇ ਮੈਂ ਬਸ ਪੰਜ ਸੌ ਰੁਪਈਆ ਪਾਇਆ।
ਹੂੰ ਹੂੰ
ਤਾਂ ਮੈਨੂੰ ਹੀ ਪਤਾ ਵਾ ਕਿ ਮੈਂ ਉੱਥੇ ਕਿੰਨੀ ਸ਼ਰਮਿੰਦਾ ਹੋਈ ਆ।
ਪੰਜ ਸੌ ਰੁਪਈਆ? ਤੇ ਪੰਜ ਸੌ ਰੁਪਈਆ ਥੋੜਾ ਹੈ ਕਿਰਨ?
ਪਰ ਮੰਮੀ, ਹੈਗਾ ਤੇ ਵੈਸੇ ਥੋੜਾ ਹੀ ਆ।
ਪਾਗਲੇ, ਧੀਆਂ ਦਾ ਤੇ ਪੰਜ ਰੁਪਈਏ ਵੀ ਨਹੀਂ ਰੱਖੀ ਦੇ, ਤੇ ਤੇ ਫਿਰ ਹੀ ਪੰਜ ਸੌ ਰੁਪਈਆ ਉਹਨਾਂ ਨੇ ਰੱਖ ਲਏ ਨੇ ਤੇਰੇ ਪੰਜ ਸੌ ਰੁਪਈਆ?
ਉਹ ਤੇ ਲੈਂਦੇ ਨਹੀਂ ਪਏ ਸੀ,
ਹਾਂ
ਪਰ ਫਿਰ ਮੈਂ ਜ਼ਬਰਦਸਤੀ ਕੀਤੀ ਤੇ ਉਹਨਾਂ ਨੇ ਲੈ ਲਏ।
ਹਾਂ।
ਪਰ ਮੰਮੀ, ਫਿਰ ਵੀ ਘੱਟ ਆ, ਬਾਕੀਆਂ ਨੇ ਗਿਆਰਾਂ ਸੌ, ਕਿਸੇ ਨੇ ਇੱਕੀ ਸੌ, ਕਿਸੇ ਨੇ ਕੜਾ ਪਾਤਾ ਚਾਂਦੀ ਦਾ।
ਅੱਛਾ।
ਹਾਂਜੀ, ਤੇ ਮੈਂ ਬਸ ਪੰਜ ਸੌ ਰੁਪਏ ਲੈ ਕੇ ਗਈ ਸੀ।
ਕੋਈ ਗੱਲ ਨਹੀਂ ਨਾ। ਮੰਮੀ ਤੇਰੀ ਨੇ ਕੀ ਪਾਇਆ ਸੀ?
ਮੰਮੀ ਨੇ, ਉਹਨਾਂ ਨੇ ਤੇ ਸੋਨੇ ਦਾ ਕੜਾ ਪਾਇਆ ਤੇ ਨਾਲ ਗਿਆਰਾਂ ਹਜ਼ਾਰ ਰੁਪਈਆ।
ਤੇ ਲੈ ਬਸ ਫਿਰ ਹੋਰ ਕਸਰ ਕੀ ਰਹਿ ਗਈ? ਬੜਾ ਵੱਧ ਚੜ ਕੇ ਕੀਤਾ ਨੇ, ਤੇ ਉਹ ਤੇਰਾ ਵਿੱਚ ਹੀ ਆ ਗਿਆ। ਹੁਣ ਹੋਰ ਸਪੈਸ਼ਲ ਕੀ ਹੁੰਦਾ? ਤੂੰ ਤੇ ਮੰਮੀ ਪਿੱਛੇ ਹੀ ਗਈ ਨਾ, ਮੰਮੀ ਦੀ ਰਿਸ਼ਤੇਦਾਰੀ ਤੇ ਵਿੱਚ ਹੀ ਸਾਰਾ ਕੁਝ ਆ ਜਾਂਦਾ ਹੁੰਦਾ ਕਮਲੀਏ, ਅੱਡ ਅੱਡ ਨਹੀਂ ਹੁੰਦਾ ਏ। ਇਹ ਤੇ ਤੂੰ ਪੰਜ ਸੌ ਰੁਪਇਆ ਪਿਆਰ ਦੇ ਕੇ ਆਈ ਏਂ ਇੱਕ, ਵੀ ਚੱਲ ਬੱਚਿਆਂ ਨੂੰ ਜਰਾ ਪਿਆਰ ਦੇ ਦਿਆਂ। ਹੋਰ ਕੀ। ਅੱਛਾ ਮੈਨੂੰ ਦੱਸ, ਕੋਈ ਸਬਜ਼ੀ ਭਾਜੀ ਲਿਆਈ ਹੈ ਕਿ ਨਹੀਂ, ਕਿ ਧਰਨਾ ਕੁਛ?
ਨਹੀਂ ਨਹੀਂ, ਜੋ ਜੋ ਉੱਥੇ ਹੈਗਾ ਸੀਗਾ ਸਾਰਾ ਕੁਝ ਲੈ ਆਈ ਆ।
ਹਾਂ। ਕੀ ਕੀ ਬਣਾਇਆ ਸਨ?
ਪਨੀਰ, ਛੋਲੇ ਤੇ ਦਾਲ ਤੇ ਤੰਦੂਰੀ ਰੋਟੀਆਂ।
ਹਾਂ, ਲੈ ਆਈ ਏਂ। ਚੱਲ ਸਰ ਜਾਏਗਾ ਨਾ ਰਾਤ ਦਾ?
ਹਾਂਜੀ। ਮੈਂ ਤੇ ਕਹਿੰਦੀ ਸਵੇਰ ਦਾ ਵੀ ਸਰ ਜੂਗਾ।
ਬਸ ਫਿਰ ਠੀਕ ਹੈ, ਵਧੀਆ ਗੱਲ ਹੈ। ਚਾਚੀ ਤੇਰੀ ਅੱਗੇ ਵੀ ਕਹਿੰਦੀ ਸੀ, ਕਹਿੰਦੀ ਸੀ ਅੱਜ ਕੋਈ ਸਬਜ਼ੀ ਨਾ ਬਣਾਇਆ ਜੇ, ਤੇ ਅੱਜ ਉੱਥੋਂ ਆ ਜਾਣੀ ਰੋਟੀ। ਉਹਨੇ ਤੇ ਮੇਰੇ ਖਿਆਲ ਤੇਰੀ ਮੰਮੀ ਨੂੰ ਫੋਨ ਵੀ ਕੀਤਾ ਸੀਗਾ।
ਮੰਮੀ ਨੂੰ ਫੋਨ ਕੀਤਾ?
ਆਹੋ, ਕਹਿੰਦੀ ਸੀ ਮੈਂ ਤੇ ਕਿਰਨ ਭੁੱਲ ਨਾ ਜਾਵੇ ਰੋਟੀ ਵੱਲੋਂ।
ਉਹ ਗੱਲ ਤੇ ਤੁਹਾਡੀ ਠੀਕ ਆ ਮੰਮੀ, ਪਰ ਮੈਂ ਇਸ ਤਰ੍ਹਾਂ ਉੱਥੇ ਕਹਿਣ ਦੀ ਸੀਗੀ ਕਿ ਮੈਨੂੰ ਪੈਕ ਕਰ ਦਿਓ, ਪੈਕ ਕਰ ਦਿਓ, ਕੋਈ ਵੀ ਨਹੀਂ ਪੈਕ ਕਰਾ ਕੇ ਘਰ ਲੈ ਕੇ ਆਇਆ। ਮੈਂ ਹੀ ਸੀਗੀ ਜੋ ਇਸ ਤਰ੍ਹਾਂ ਕਰਨ ਦੀ ਸੀ।
ਲੈ ਤੇ ਇਹਦੇ 'ਚ ਇਤਰਾਜ਼ ਕੀ ਹੈਗਾ ਕਿਰਨ? ਉਹਨਾਂ ਦੀ ਕਿਹੜਾ ਘਰ ਦੀ ਰੋਟੀ ਸੀ? ਹਲਵਾਈਆਂ ਨੇ ਰੋਟੀ ਬਣਾਈ ਤੇ ਬੱਚੀ ਰੋਟੀ ਬਾਅਦ ਵਿੱਚ ਵੰਡਦੇ ਹੀ ਹੁੰਦੇ ਨੇ, ਤੇ ਕੁੜੀਆਂ ਰੋਟੀ ਪੈਕ ਕਰਾ ਕੇ ਲੈ ਜਾਂਦੀਆਂ ਨੇ। ਅੱਜ ਕੱਲ੍ਹ ਦੀਆਂ ਸਾਰੀ ਦੁਨੀਆ ਲੈ ਜਾਂਦੀ ਰੋਟੀਆਂ ਪੈਕ ਕਰਾ ਕੇ।
ਪਰ ਉੱਥੇ ਮੰਮੀ ਕੋਈ ਵੀ ਨਹੀਂ ਲੈ ਕੇ ਜਾਣ ਦਿਆ ਇਹ।
ਉਹ ਉਹਨਾਂ ਦੀ ਮਰਜ਼ੀ।
ਚਲੋ ਠੀਕ ਆ, ਮੈਂ ਅੰਦਰ ਰੱਖਾਂ ਸਮਾਨ ਸਾਰਾ।
ਹਾਂ, ਡੋਂਗਿਆਂ 'ਚ ਕੱਢ ਕੁੱਢ ਕੇ ਨਾ ਜਿਹੜੀ ਖਰਾਬ ਹੋਣ ਵਾਲੀ ਚੀਜ਼ ਉਹ ਫਰਿੱਜ 'ਚ ਲਾ ਦਿਓ।
ਚਲੋ ਠੀਕ ਆ।
ਹਾਂ, ਕੋਈ ਮਿੱਠਾ ਮੁੱਠਾ ਕੋਈ ਨਹੀਂ ਭੇਜਿਆ?
ਖੀਰ ਹੈਗੀ ਆ।
ਖੀਰ ਬਣਵਾਈ ਸਾਨੇ?
ਹਾਂਜੀ, ਰਬੜੀ।
ਅੱਛਾ, ਰਬੜੀ, ਠੀਕ ਆ ਫਿਰ।
ਹਾਂਜੀ।
ਵੇਖੋ ਜੀ, ਪੰਜ ਸੌ ਰੁਪਈਆ ਸ਼ਗਨ ਦਿੱਤਾ, ਕਹਿੰਦੀ ਉਹ ਵੀ ਥੋੜ੍ਹਾ। ਮਾਂ ਨੇ ਕੜਾ ਪਾਇਆ। ਦੱਸ ਹੁਣ ਮਾਂ ਨੇ ਕੜਾ ਪਾਇਆ ਤੇ ਤੂੰ ਤੈਨੂੰ ਕਹਿੰਦੀ ਚੈਨ ਪਾਇਆ ਜਾ ਕੇ। ਅੱਜ ਕੱਲ੍ਹ ਇਹੀ ਕੁਛ ਹੁੰਦਾ। ਨਖਰੇ ਹੀ ਨਹੀਂ ਮਾਣ ਅੱਜ ਕੱਲ੍ਹ ਤੇ ਕੁੜੀਆਂ ਦੇ, ਸੱਚੀ ਗੱਲ ਹੈ। ਥੋੜ੍ਹੀ ਦੇਰ ਪੈ ਨਾ ਜਾਵਾਂ। ਕਿਹਦਾ ਫੋਨ ਆ ਗਿਆ ਈ ਹੁਣ? ਲੈ। ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਭੈਣ ਜੀ? ਹਾਂ ਜੀ, ਸਭ ਕੁਝ ਠੀਕ ਠਾਕ ਹੈ, ਤੁਸੀਂ ਸੁਣਾਓ? ਹੂੰ ਹੂੰ ਹੂੰ। ਵਧਾਈਆਂ? ਕਾਹਦੀਆਂ ਵਧਾਈਆਂ ਦਿੰਦੇ ਪਏ ਹੋ? ਅੱਛਾ, ਲੈ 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 ਲੈ, ਇਹ ਤੇ ਸੱਚੀ ਮੁੱਚੀ ਵਧਾਈਆਂ ਬਣ ਗਈਆਂ। ਤੁਹਾਨੂੰ ਵੀ ਬੜੀਆਂ ਬੜੀਆਂ ਵਧਾਈਆਂ। ਕਦੋਂ ਕੀਤਾ ਜੇ? ਅੱਛਾ ਅੱਛਾ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਕੀਤਾ। ਆਪਾਂ ਤੇ ਕਰਨਾ ਹੀ ਸੀਗਾ, ਅੱਜ ਨਹੀਂ ਤੇ ਕੱਲ੍ਹ ਨੂੰ ਕਰਨਾ ਹੀ ਸੀ। ਜੇ ਰਿਸ਼ਤਾ ਚੰਗਾ ਆਇਆ, ਮੁੰਡਾ ਚੰਗਾ ਤੇ ਕਰ ਦਈਏ, ਵਧੀਆ ਗੱਲ ਹੈ। ਕਿੱਥੋਂ ਦਾ ਮੁੰਡਾ ਹੈ? ਅੱਛਾ ਅੱਛਾ, ਲੋਕਲ, ਠੀਕ ਹੈ ਠੀਕ ਹੈ, ਵਧੀਆ ਵਧੀਆ, ਬਹੁਤ ਵਧੀਆ। ਮੈਂ ਕਹਿੰਦੀ ਹਾਂ ਜੀ ਬਹੁਤ ਵਧੀਆ ਹੋ ਗਿਆ। ਹਾਂ ਹਾਂ ਹਾਂ, ਕੋਈ ਨਹੀਂ, ਆਪਾਂ ਪਹੁੰਚਾਂਗੇ। ਹਾਂ, ਜਸਬੀ ਜਸਬੀਰ ਨੂੰ ਨਾਲ ਲੈ ਕੇ ਆਵਾਂਗੀ। ਜਸਬੀਰ ਘਰ ਦੀ ਕੋਈ ਬੇਗਾਨੀ ਥੋੜ੍ਹਾ, ਨਾਲ ਆਏਗੀ ਉਹ ਵੀ। ਆਹੋ ਆਹੋ, ਲੈ ਮੇਰੀ ਭਤੀਜੀ ਹੈ, ਮੇਰੀ ਭਣੇਵੀਂ ਕੀ ਤੇ ਉਹਦੀ ਭਣੇਵੀਂ ਕੀ, ਗੱਲ ਤੇ ਇੱਕੋ ਹੀ ਹੈ। ਰਿਸ਼ਤਾ ਪੱਕਾ ਹੋ ਗਿਆ। ਆਹੋ, ਤੇ ਕੋਈ ਨਹੀਂ, ਆਪਾਂ ਆ ਜਾਂਗੇ। ਲੈ ਨਾ ਵੀ ਕਹਿੰਦੇ ਤੁਸੀਂ ਤੇ ਆਪਾਂ ਤਾਂ ਵੀ ਆ ਜਾਣਾ ਸੀਗਾ, ਇਹਦੇ 'ਚ ਕਿਹੜੀ ਕੋਈ ਗੱਲ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ। ਦੱਸ, ਮੁੰਡਾ ਚੰਗਾ ਕਾਰੋਬਾਰ ਕਰਦਾ, ਸਭ ਕੁਝ ਵਧੀਆ, ਬੜੀ ਵਧੀਆ ਪਰਿਵਾਰ ਹੈ। ਚਲ ਇਹ ਤੇ ਬੜਾ ਹੀ ਚੰਗਾ ਆ। ਜਸਬੀਰ ਨਾਲ ਵੀ ਗੱਲ ਕਰੋ। ਆ ਕਰੋ ਕਰੋ ਗੱਲ ਕਰੋ ਕਰੋ।
ਕੀ?
ਰਿਸ਼ਤਾ ਪੱਕਾ ਹੋ ਗਿਆ ਹੈ ਭਣੇਵੀਂ ਦਾ।
ਅੱਛਾ, ਤੇ ਰੋਕਾ ਅੱਜ।
ਹਾਂ ਹਾਂ, ਤੈਨੂੰ ਤਾਂ ਕਹਿੰਦੇ ਵੀ ਨਹੀਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਈ? ਵਧਾਈ ਹੋਵੇ ਬਹੁਤ ਬਹੁਤ। ਅੱਜ ਸ਼ਾਮ ਦਾ?
ਅੱਛਾ, ਲੈ ਇਹ ਕਿਹੜੀ ਗੱਲ ਆ, ਪਹੁੰਚ ਗਏ ਸਮਝ ਤੂੰ ਕਿ ਇੱਧਰ ਤੋਂ ਫੋਨ ਬੰਦ ਕਰ, ਉਧਰ ਆਪਾਂ ਦੋਵੇਂ ਭੈਣਾਂ ਪਹੁੰਚ ਗਏ। ਚੱਲ ਠੀਕ ਆ, ਆਨੇ।
ਹਾਂ, ਫੋਨ ਕੱਟਦੇ ਕੱਟਦੇ।
ਨਹੀਂ ਭੈਣਾ, ਸਾਰਾ ਕੁਝ ਤੇ ਕਹਿੰਦੇ ਹੋ ਗਿਆ, ਬਸ ਡੱਬੇ ਹੀ ਹੈ।
ਹਾਂ, ਨਹੀਂ ਵਧਾਈਆਂ ਨਹੀਂ ਨਹੀਂ ਬੜੀਆਂ ਬੜੀਆਂ। ਕਹਿੰਦੇ ਮੁੰਡਾ ਬੜਾ ਹੀ ਸੋਹਣਾ ਈ।
ਚੱਲ ਚੰਗਾ ਕੀਤਾ।
ਕਹਿੰਦੇ ਮੁੰਡਾ ਵੀ ਸੋਹਣਾ, ਕਾਰੋਬਾਰ ਵੀ ਚੰਗਾ ਤੇ ਘਰ ਪਰਿਵਾਰ ਵੀ ਬੜਾ ਚੰਗਾ।
ਤੇ ਫਿਰ ਕਰੀਏ ਤਿਆਰੀ, ਚਲੀਏ?
ਹਾਂ, ਤੇ ਜਾਣਾ ਹੀ ਹੈ, ਉਹਨਾਂ ਨੇ ਕਿਹਾ ਚਾਰ ਵਜੇ ਪਹੁੰਚ ਜਿਆ ਜੇ ਪੈਲਸ 'ਚ।
ਹਾਂ, ਤੇ ਚੱਲ ਫਿਰ ਤਿਆਰੀ ਕਰੀਏ।
ਉਹ ਕਹਿੰਦੇ ਇਹ ਤੇ ਬਸ ਅਸੀਂ ਇੱਕ ਰਸਮ ਹੀ ਕਰਨੀ, ਮੁੰਡਾ ਵੇਖਣਾ, ਬ- ਅੱਖਾਂ ਚੋਬਣ ਵਾਲੀ ਗੱਲ। ਪੱਕਾ ਕਹਿੰਦੇ ਸਭ ਕੁਝ ਕਰਤਾ ਹੋਇਆ ਹੈ ਤੇ ਉਸ ਤੋਂ ਬਾਅਦ ਅਸੀਂ ਨਾਲ ਹੀ ਸ਼ਗਨ ਲਾ ਦੇਣਾ ਤੇ ਤਿਆਰੀ ਕਰਕੇ ਚਲੀਏ।
ਹਾਂ, ਬਸ ਚਲੋ। ਤੇ ਮੇਰੀ ਗੱਲ ਸੁਣੋ, ਦੇਣਾ ਕੀ ਹੈਗਾ ਜੇ?
ਹਾਂ ਹਾਂ, ਮੈਂ ਕਹਿੰਦੀ ਦੇਖ, ਪਹਿਲੇ ਬੱਚੇ ਦਾ ਵਿਆਹ ਕਰਨ ਲੱਗੇ ਨਹੀਂ ਤੇ ਚ- ਕਿਰਨ ਨਾਲ ਸਲਾਹ ਕਰਦੇ ਹਾਂ।
ਹਾਂ ਚਲੋ, ਕਿਰਨ ਨਾਲ ਗੱਲ ਕਰਦੇ, ਉਹਨੂੰ ਦੱਸੀਏ ਤੇ ਸੀ। ਆਹ ਚੱਲ ਭੈਣਾ, ਚੱਲ ਚੱਲ।
ਹਾਂ, ਬੜੀ ਖੁਸ਼ੀ ਦੀ ਖਬਰ ਸੁਣਨ ਨੂੰ ਮਿਲੀ ਹੈ, ਸ਼ੁਕਰ ਹੈ।
ਬੜੀ ਕਿਰਨ ਆ ਬੈਠੀ ਹੋਈ ਆ, ਉਹ ਵੇਖ ਲਓ, ਅੱਜ ਕੰਮ ਨਹੀਂ ਨਾ ਕੋਈ ਕਰਨਾ ਤੇ ਉੱਥੇ ਹੀ ਬੈਠੀ ਜੇ, ਰੋਟੀਆਂ ਪੇਕੇ ਲਿਆ ਕੇ ਤੇ ਬਸ ਵਧੀਆ ਕਰਨ ਡਈ ਜੇ।
ਆਹੋ, ਚਲ ਚਲ, ਆਪਾਂ ਕਿਹੜਾ ਰਾਤੀ ਘਰ ਰੋਟੀ ਖਾਣੀ ਹੈ।
ਆਜੋ ਆਜੋ ਆਜੋ। ਲੈ ਕਿਰਨ, ਇੰਜ ਕਰ, ਛੇਤੀ ਛੇਤੀ ਤਿਆਰ ਹੋ ਜਾ।
ਆਹੋ ਕਿਰਨ, ਫਟਾਫਟ ਤਿਆਰੀ ਕਰ ਲੈ, ਕੋਈ ਨਵਾਂ ਸੂਟ ਸਾਟ ਕੱਢ ਲੈ ਪਾਉਣ ਵਾਸਤੇ।
ਕਿਉਂ, ਕੀ ਹੋ ਗਿਆ?
ਲੈ ਇਹਨਾਂ ਦੇ ਭਨੇਵੀ ਦਾ ਰੋਕਾ ਲੱਗਣ ਲੱਗਾ ਈ ਸ਼ਾਮੀ ਚਾਰ ਵਜੇ ਆ, ਬਾਹਰ ਜਿਹੜਾ ਹੋਟਲ ਆ ਨਾ, ਉੱਥੇ ਹੀ ਜਾਣਾ, ਗੁਰਦੁਆਰੇ ਲਾਗੇ।
ਰਿਸ਼ਤਾ ਪੱਕਾ ਹੋ ਗਿਆ।
ਅੱਛਾ।
ਸਾਰਾ ਕੁਝ ਬਸ ਪੱਕਾ ਹੀ ਆ। ਆ ਕੀ ਕਹਿੰਦੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਹੀ ਪਾਣਾ ਬਸ ਜਰਾ ਕੁ।
ਬਸ ਬਸ। ਹਾਏ, ਤੇ ਤੈਨੂੰ ਖੁਸ਼ੀ ਕੋਈ ਨਹੀਂ ਹੋਈ?
ਨਹੀਂ ਨਹੀਂ, ਮੈਨੂੰ ਤੇ ਬੜੀ ਖੁਸ਼ੀ ਹੈ।
ਅੱਛਾ ਭੈਣ ਜੀ, ਮੇਰੀ ਗੱਲ ਸੁਣ ਲਓ, ਇਹਨੂੰ ਭੇਜੋ ਪੈਸੇ ਕਢਵਾ ਕੇ ਲਿਆ ਕੇ ਆਵੇ, ਘਰ ਇੰਨੇ ਪੈਸੇ ਨਹੀਂ ਹੈਗੇ। ਮੇਰੀ ਗੱਲ ਸੁਣੋ, ਸਾਡੀ ਇੱਜ਼ਤ ਦਾ ਮਸਲਾ ਹੈਗਾ ਜੇ ਹੈ, ਤੇ ਕਿਸੇ ਦੇ ਮੂੰਹ ਵੱਲ ਨਹੀਂ ਵੇਖਣਾ।
ਹਾਂ ਹਾਂ,
ਘੱਟੋ ਘੱਟ ਇੱਕੀ ਹਜ਼ਾਰ ਬਣਦਾ ਜੇ, ਨਾਲੇ ਆਪਾਂ ਦਰਾਣੀ ਜਠਾਣੀ ਤੇ ਨਾਲੇ ਰਿਸ਼ਤੇਦਾਰੀ ਚ ਆਪਾਂ ਭੈਣਾਂ ਭੈਣਾਂ ਲੱਗਦੀਆਂ।
ਭੈਣਾ ਭੈਣਾ ਇੱਕ ਹੀ ਹਜ਼ਾਰ ਠੀਕ ਹੈ।
ਭੈਣ ਜੀ ਇੱਕੀ ਹਜ਼ਾਰ ਤੇ ਆ ਮੈਂ ਇੱਥੋਂ ਜਾਂਦੀ ਆ, ਕੱਪੜੇ ਫੜ ਲਿਆਨੇ ਆ।
ਆਹੋ, ਤੇ ਨਾਲ ਡੱਬੇ ਵੀ ਲੈਵੀਂ ਤੂੰ।
ਹੈ ਤੇ ਮੁੰਡੇ ਨੂੰ ਨਹੀਂ ਡੱਬੇ ਆਪਣੇ ਕੀ ਦੇਣੇ ਆ, ਤੇ ਇੰਜ ਕਰੋ, ਕੱਪੜੇ ਵੀ ਦੇਣੇ ਪੈਣੇ ਜੇ ਉਹਨਾਂ ਨੂੰ, ਮੁੰਡੇ ਨੂੰ।
ਕੱਪੜੇ ਦੇਣੇ।
ਹੈ ਮੁੰਡੇ ਨੂੰ ਦੇ ਦੇਣੇ ਆ ਨਾਲ ਇਕਵੰਜਾ ਸੌ ਰੁਪਈਆ ਹੈ, ਤੇ ਭੈਣ ਤੁਹਾਨੂੰ ਜੋ ਦੇਣਾ ਉਹ ਦੇ ਦੇਣੇ ਹੈਗੇ।
ਆਹੋ,
ਚੱਲ ਪੁੱਤ ਤਿਆਰ ਹੋ, ਚੱਲ ਚੱਲ।
ਕੋਈ ਨੀ, ਬਵੰਜਾ ਸੌ ਹੀ ਉਹਨਾਂ ਨੂੰ ਦੇ ਛੱਡਾਂਗੇ ਲਿਫਾਫੇ ਪਾ ਕੇ।
ਮੇਰੀ ਗੱਲ ਸੁਣੋ, ਇੱਕੀ ਹਜ਼ਾਰ ਕਢਾਣੇ ਆ?
ਹਾਂ
ਆਹੋ।
ਆਹੋ।
ਪੰਜ ਕੁ ਸੌ ਬੜੇ ਆ।
ਭੈਣ ਜੀ ਪਾਗਲ ਹੋ ਗਈ ਆ, ਸਾਡੀ ਤਾਂ ਉੱਥੇ ਬੇਇੱਜ਼ਤੀ ਹੋ ਜਾਣੀ ਆ।
ਕਿਰਨ,
ਗਿਆਰਾਂ ਸੌ ਬੜੇ ਆ ਫਿਰ।
ਕਿਰਨ, ਸਾਡੀ ਬੇਇੱਜ਼ਤੀ ਕਰਾਣੀ ਆ?
ਲੈ ਮੰਮੀ, ਚਾਚੀ, ਬੇਇੱਜ਼ਤੀ ਕਾਹਦੀ? ਨਾਲੇ ਕੱਪੜੇ ਕਾਹਦੇ ਦੇਣੇ ਤੁਸੀਂ ਉਹਨਾਂ ਨੂੰ?
ਲੈ ਪੁੱਤ, ਫਿਰ ਵੀ ਉੱਥੇ ਸਾਡਾ ਟੌਰ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਕਿ ਆਪਣੇ ਘਰੋਂ ਆਈਆਂ। ਨਾਲੇ ਸਾਡੇ ਰਿਸ਼ਤੇ ਦੋਹਰੀ ਤੇ ਸਾਡੀ ਰਿਸ਼ਤੇਦਾਰੀ ਆ, ਇੱਕ ਆਪਾਂ ਭੈਣਾਂ ਭੈਣਾਂ ਤੇ ਦੂਜਾ ਆਪਾਂ ਦਰਾਣੀ ਜਠਾਣੀ ਆ।
ਉਹ ਮੇਰੀ ਗੱਲ ਸੁਣੋ, ਤੁਸੀਂ ਕਰਨਾ ਕੀ ਇੰਨੇ ਪੈਸੇ ਵੇਸਟ ਕਰਕੇ? ਉਹ ਨਾਲੇ ਵੈਸੇ ਵੀ ਪੇਕੇ ਨਾ ਧੀਆਂ ਕੋ ਨਹੀਂ ਲੈਂਦੇ, ਹੈਗਾ ਤੇ ਤੁਹਾਡੀ ਭੈਣ ਦੀ ਕੁੜੀ ਦਾ ਵਾ, ਉਹ ਦਵੇ ਨਾ ਦਵੇ ਸਾਰਾ ਕੁਝ ਵਿੱਚ ਹੀ ਆ ਜਾਂਦਾ।
ਕਿਰਨ, ਆਹ ਕੀ ਗੱਲ ਹੋਈ ਕਹਿਣ ਵਾਲੀ?
ਆਹੋ, ਆਖੇ ਪੇਕਿਆਂ ਨੂੰ ਦਿੰਦੇ ਨਹੀਂ, ਇਸ ਤਰ੍ਹਾਂ ਥੋੜਾ ਗੱਲ ਹੁੰਦੀ ਹੈ।
ਲੈ ਦੱਸ, ਮਸਾਂ ਮਸਾਂ ਦੀ ਖੁਸ਼ੀ ਦਾ ਮੌਕਾ ਆਇਆ।
ਹਾਂ, ਨਾਲੇ ਪਤਾ ਕੀ ਕਿਰਨ, ਉੱਥੇ ਸਾਰੇ ਚਾਰ ਭੈਣਾਂ ਭਰਾਵਾਂ ਨੇ ਆਣਾ, ਇਹੋ ਟਾਈਮ ਤੇ ਅਗਲੇ ਵੇਂਦੇ ਹੁੰਦੇ ਵੀ ਇਹਨੇ ਕੀ ਦਿੱਤਾ।
ਆਹੋ,
ਤੇ ਰੋਟੀ ਤੇ ਪੈਕ ਕਰਾ ਕੇ ਲਿਆਓਗੇ ਨਾ?
ਦੱਸ, ਦਿਮਾਗ ਖਰਾਬ ਹੋਇਆ? ਐਡੇ ਵੱਡੇ ਹੋਟਲ 'ਚ ਜਾਣਾ ਆਪਾਂ ਤੇ ਰੋਟੀਆਂ ਉੱਥੇ ਕੀ ਕਹੀਏ, ਪੈਕ ਕਰਕੇ ਦਿਓ ਸਾਨੂੰ?
ਚੰਗਾ ਲੱਗੀ ਚੰਗ ਨਾਲ ਘਰ ਕਿਹੜਾ ਨਹੀਂ ਬਣ ਸਕਦੀ?
ਆਹੋ, ਰੋਟੀ ਅਖੇ ਦੱਸ, ਇਹਦੀ ਮੱਤ ਤੇ ਪੜਦਾ ਪੈ ਗਿਆ।
ਮੈਨੂੰ ਤਾਂ ਇੰਝ ਹੀ ਲੱਗਦਾ ਪਿਆ।
ਮੰਮੀ ਤੇ ਚਾਚੀ ਦੋਵੇਂ ਜਣੇ ਮੇਰੀ ਗੱਲ ਸੁਣੋ। ਉਹ ਮਾਤੇ ਤੇ ਮੇਰੀ ਤੇ ਨਹੀਂ, ਤੁਹਾਡੀ ਤੇ ਪੜਦਾ ਪੈ ਗਿਆ ਜੋ ਘਰ ਲੁਟਾਉਣ ਨੂੰ ਤੁਰੇ ਜੇ ਤੁਸੀਂ।
ਲੈ, ਆਹ ਕੀ ਗੱਲ, ਰਿਸ਼ਤੇਦਾਰਾਂ ਦਾ ਫੰਕਸ਼ਨ ਆਵੇ ਤੇ ਘਰ ਲੁਟਾਣ ਤੁਰ ਪਏ ਹਾਂ ਅਸੀਂ।
ਆ ਨੂੰਹ ਮੱਤ ਦੇਣ ਡਈ ਜੇ ਸਾਨੂੰ, ਆਖੇ ਮਿਲਣਾ ਵਰਤਣਾ ਤੇ ਪੁੱਛ ਕੇ ਮਿਲੋ ਵਰਤੋ। ਦੱਸ ਇਹਦੇ ਕੋ ਆਖੇ ਪੰਜ ਪੰਜ ਸੌ ਰੁਪਈਆ ਦੇ ਦੋ ਹੈਂ, ਉੱਥੇ ਸਾਡੀ ਤੂੰ ਨੱਕ ਵਢਾਣੀ ਚਾਰ ਰਿਸ਼ਤੇਦਾਰਾਂ 'ਚ।
ਮੇਰੀ ਗੱਲ ਸੁਣੋ ਚਾਚੀ ਜੀ, ਨੂੰਹ ਨੇ ਤੇ ਸੱਸਾਂ ਕੋਲੋਂ ਹੀ ਸਿੱਖਣਾ। ਜਿਸ ਤਰ੍ਹਾਂ ਦੀਆਂ ਤੁਸੀਂ ਦੋਵੇਂ, ਉਸ ਤਰ੍ਹਾਂ ਦੀ ਮੈਂ। ਦੱਸੋ ਵੇਖੋ, ਅੱਜ ਸਵੇਰੇ ਮੈਂ ਗਈ ਆ ਹਨਾ, ਮੇਰੇ ਹੈਗਾ ਸੀਗਾ ਬਰਥਡੇ ਭਤੀਜੇ ਦਾ।
ਭਤੀਜੇ ਦਾ ਹਾਂ।
ਤੁਸੀਂ ਕਿੰਨੇ ਪੈਸੇ ਦਿੱਤੇ ਮੈਨੂੰ?
ਲੈ
ਪੰਜ ਸੌ ਰੁਪਈਆ ਹਨਾ। ਤੇ ਮੰਮੀ ਰੋਟੀ ਮੈਂ ਪੈਕ ਕਰਾ ਕੇ ਲਿਆਈ ਕਿ ਨਹੀਂ ਲਿਆਈ? ਤੇ ਨਾਲੇ ਹੁਣ ਤੁਹਾਡੀ ਬੇਇੱਜ਼ਤੀ ਹੋ ਜੂਗੀ। ਐਡਾ ਵੱਡਾ ਉਹਨਾਂ ਨੇ ਫੰਕਸ਼ਨ ਕੀਤਾ ਤੇ ਉੱਥੇ ਸਾਰੇ ਭੈਣ ਭਰਾਵਾਂ ਨੇ ਨਾ ਗੱਜ ਵੱਜ ਕੇ ਕੀਤਾ, ਕੱਪੜੇ ਦਿੱਤੇ, ਤੇ ਮੈਂ ਪੰਜ ਸੌ ਰੁਪਈਆ ਸਿਰਫ ਲੈ ਕੇ ਗਈ ਸੀ, ਤੇ ਉੱਥੇ ਮੇਰੀ ਬੇਇੱਜ਼ਤੀ ਨਹੀਂ ਹੋਈ? ਬੜੀ ਬੇਇੱਜ਼ਤੀ ਹੋਈ। ਉੱਤੋਂ ਤੁਸੀਂ ਦੋਵਾਂ ਨੇ ਕਹਿਤਾ ਰੋਟੀ ਪੈਕ ਕਰਾ ਕੇ ਲੈ ਕੇ ਆ। ਉਹ ਏਡੇ ਵੱਡੇ ਹੋਟਲ 'ਚ ਹੁਣ ਤੁਹਾਨੂੰ ਲੱਗਣ ਦਿਆ ਵੱਡਾ ਹੋਟਲ, ਤੇ ਉਹ ਵੱਡਾ ਹੋਟਲ ਨਹੀਂ ਸੀ। ਉੱਥੇ ਮੈਂ ਕਹਿੰਦੀ ਸਾਰਿਆਂ ਨੂੰ ਕਿ ਰੋਟੀ ਪੈਕ ਕਰ ਦਿਓ, ਤੇ ਮੇਰੀ ਉੱਥੇ ਕਿੰਨੀ ਬੇਇੱਜ਼ਤੀ ਹੋਈ। ਉਹ ਸਾਰੇ ਜਾਣੇ ਮੂੰਹ ਜੋੜ ਜੋੜ ਗੱਲਾਂ ਕਰਨ ਦੇ ਸੀ ਕਿ ਚੰਗੇ ਭਲੇ ਦੇ ਸਹੁਰੇ ਵਾਲੇ ਆ ਤੇ ਇਹਨੂੰ ਕੀ ਹੋ ਗਿਆ ਰੋਟੀਆਂ ਪੈਕ ਕਰਾ ਕਰਾ ਲੈ ਕੇ ਜਾਣ ਦੀ ਘਰੇ। ਦੱਸੋ ਹੁਣ।
ਹਾਈ ਤੇ ਤੂੰ ਕਹਿ ਦੇਣਾ ਸੀ ਨਾ ਵੀ ਮੰਮੀ ਹਰੀ ਆਈਆਂ ਨਹੀਂ ਹੈਗੀਆਂ ਤੇ ਮੈਂ ਕਿਹਾ ਚੱਲ ਲੈ ਜਾਵਾਂ।
ਉਹਨਾਂ ਨੇ ਤੇ ਤੁਹਾਨੂੰ ਦੋਵਾਂ ਨੂੰ ਇਨਵਾਈਟ ਕੀਤਾ ਸੀ, ਤੁਸੀਂ ਦੋਵੇਂ ਨਹੀਂ ਗਈਆਂ, ਇਹ ਤੁਹਾਡੀ ਗਲਤੀ ਹੈ। ਜੇ ਤੁਸੀਂ ਦੋਵੇਂ ਨਹੀਂ ਗਈਆਂ ਤੇ ਤੁਸੀਂ ਰੋਟੀ ਪੈਕ ਕਰਾ ਕੇ ਲੈ ਕੇ ਕਹੋਗੀਆਂ? ਜੇ ਮੈਂ ਨਹੀਂ ਜਾਵਾਂਗੀ ਤੇ ਤੁਸੀਂ ਮੇਰੀ ਰੋਟੀ ਪੈਕ ਕਰਾ ਕੇ ਲੈ ਆਓਗੀਆਂ?
ਕਿਰਨ, ਲੈ ਤੇਰੇ ਕੋ ਆਪਣੇ ਦੋ ਫੁਲਕੇ ਨੀ ਲੱਗਦੇ, ਉੱਥੇ ਆਪਾਂ ਚੰਗੀਆਂ ਲੱਗਦੀਆਂ ਗੱਲ ਕਰਨੀਆਂ ਕਿ ਸਾਨੂੰ ਆਖੇ ਰੋਟੀ ਪੈਕ ਕਰ ਦੋ।
ਤੇ ਇਹੋ ਹੀ ਗੱਲ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਤੁਹਾਡੇ ਕੋਲ ਦੋ ਫੁਲਕੇ ਨਹੀਂ ਲੱਥ ਹੁੰਦੇ। ਚੰਗੀਆਂ ਭਲੀਆਂ ਤੇ ਤੁਸੀਂ ਦੋਵੇਂ ਜਾਣੇ ਹੈਗੀਆਂ ਜੇ, ਸਾਰਾ ਕੰਮ ਕਾਰ ਵੀ ਕਰਦੇ ਜੇ। ਇਹੋ ਹੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ। ਮੇਰੇ ਵਾਰੀ ਤੇ ਤੁਸੀਂ ਬੜਾ ਕਹਿ ਦਿੱਤਾ ਦੋਵਾਂ ਨੇ ਕਿ ਧੀਆਂ ਦਾ ਨਹੀਂ ਬਣਦਾ, ਆਪੇ ਤੇਰੀ ਮੰਮੀ ਡੈਡੀ ਕਰਨਗੇ, ਤੇ ਤੁਸੀਂ ਵੀ ਤੇ ਧੀਆਂ ਹੀ ਜੇ ਉਸ ਘਰ ਦੀਆਂ। ਬੋਲਣ ਨਹੀਂ ਦਈਆਂ, ਆਪੇ ਕਰੇਗੀ ਮਾਸੀ ਜੀ, ਤੁਹਾਡਾ ਕੀ ਫਰਜ਼ ਆ? ਉਹਨਾਂ ਦੇ ਵਿੱਚ ਹੀ ਤੁਹਾਡਾ ਆ ਜਾਊਗਾ ਹਨਾ। ਗ-
ਗੱਲ ਤਾਂ ਭੈਣ ਜੀ ਸਹੀ ਕਹਿਣ ਡਈ ਜੇ।
ਬਿਲਕੁਲ ਸਹੀ ਕਹਿਣੀ ਹੈ। ਨੂੰਹ ਦੇ ਪੇਕਿਆਂ ਵਾਰੀ ਇਸ ਤਰ੍ਹਾਂ ਤੇ ਆਪਣੇ ਪੇਕਿਆਂ ਵਾਰੀ।
ਆਪਣੇ ਪੇਕਿਆਂ ਬਾਰੇ। ਹਾਂਜੀ ਬਿਲਕੁਲ ਜੀ, ਕਿਰਨ ਸਹੀ ਕਹਿ ਰਹੀ ਹੈ ਜੀ। ਨੂੰਹ ਦੇ ਪੇਕਿਆਂ ਵਾਰੀ ਇਸ ਤਰ੍ਹਾਂ ਤੇ ਆਪਣੀ ਵਾਰੀ। ਇਹ ਬੜੀਆਂ ਸੱਸਾਂ ਆਸ ਰੋਲ ਨੂੰ ਨਿਭਾਉਂਦਿਆਂ ਹੋਇਆ ਮੈਂ ਤੇ ਸਿਮਰਨ ਭੈਣ ਜੀ ਨੇ ਇਸ ਤਰ੍ਹਾਂ ਕੀਤਾ, ਪਰ ਬੜੀ ਜਾਣੀਆਂ, ਸਾਰੇ ਨਹੀਂ, ਬੜੇ ਲੋਕ ਇਸ ਤਰ੍ਹਾਂ ਦੇ ਹੈਗੇ, ਜਦੋਂ ਨੂੰਹ ਦੇ ਪੇਕਿਆਂ ਦੀ ਹੁੰਦਾ ਨਾ ਵਾਰੀ ਤੇ ਉਦੋਂ ਕਹਿਣਗੇ ਪੁੱਤ ਤੂੰ ਧੀ ਲੱਗਦੀ ਉਸ ਘਰ ਦੀ, ਤੇਰੇ ਮਾਂ ਪਿਓ ਨੇ ਰੱਖਣਾ ਨਹੀਂ ਹੈਗਾ, ਪੈਸੇ ਨਹੀਂ ਦੇਣੇ, ਯੇ ਆ ਵੋ ਆ, ਕਈ ਇਸ਼ੂ ਕ੍ਰੀਏਟ ਕਰ ਦੇਣਗੀਆਂ। ਤੇ ਜਦੋਂ ਆਪਣੀ ਵਾਰੀ ਆਂਦੀ ਆ ਤੇ ਉਦੋਂ ਕਹਿਣਗੇ ਵੀ ਆਪਾਂ ਵੱਧ ਤੋਂ ਵੱਧ ਕਰਕੇ ਜਾਣਾ, ਉੱਥੇ ਪਤਾ ਲੱਗਣਾ ਚਾਹੀਦਾ ਕਿ ਐਸ ਘਰ ਦੀ ਧੀ ਆ।
ਹਾਂ,
ਤੇ ਲਿਫਾਫੇ ਵੀ ਭਰਾ ਕੇ ਲਿਆਣੇ।
ਲਿਫਾਫੇ ਵੀ ਭਰਾ ਕੇ, ਮਤਲਬ ਕਿ ਨੂੰਹ ਨੂੰਹ ਵੱਲੋਂ ਆਵੇ ਤੇ ਚੰਗਾ, ਪਰ ਨੂੰਹ ਵੱਲ ਜਾਵੇ ਨਾ ਕੁਛ।
ਹਾਂ, ਜਾਵੇ ਨਹੀਂ।
ਹਾਂ ਬਸ ਇਹ ਚੀਜ਼ਾਂ ਜਿਹੜੀਆਂ ਸਹੀ ਨਹੀਂ ਲੱਗਦੀਆਂ। ਉਸੇ ਤਰ੍ਹਾਂ ਹੀ ਕਰੋ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਨੂੰਹਾਂ ਨੂੰ ਚਾਹੁੰਦੇ ਜੇ, ਹੈ ਨਾ, ਜਾਂ ਜਾਂ ਧੀਆਂ ਨੂੰ ਚਾਹੁੰਦੇ, ਜਾਂ ਤੁਸੀਂ ਆਪ ਕਰਦੇ ਜੇ।
ਆਪਣੀ ਧੀਆਂ ਨੂੰ। ਹਾਂ
ਵੇਖੋ ਤੁਸੀਂ ਚਾਹੁੰਦੀਆਂ ਜੇ ਸੱਸਾਂ ਸਾਰੀਆਂ ਕਿ ਸਾਡੇ ਪੇਕਿਆਂ ਦੇ ਵਿੱਚ ਪਤਾ ਨਹੀਂ ਪੇਕਿਆਂ ਦੇ ਗਾਂਹ ਦੀ ਗਾਂਹ ਕਿੱਥੋਂ ਦੇ ਰਿਸ਼ਤੇਦਾਰ ਹੁੰਦੇ ਆ, ਉੱਥੋਂ ਤੱਕ ਤੁਸੀਂ ਕਹਿੰਦੀਆਂ ਜੇ ਕਿ ਆਪਾਂ ਭਾਜੀ ਲੈਣੀ ਦੇਣੀ ਆ।
ਹਾਂ, ਮਿਲਦੇ ਵਰਤਦੇ।
ਤੇ ਜਦੋਂ ਨੂੰਹ ਦੀ ਵਾਰੀ ਆਂਦੀ ਆ ਤੇ ਉਦੋਂ ਤੁਸੀਂ ਕਹਿੰਦੇ ਜੇ ਲੈ ਪੁੱਤ ਇੰਨੀ ਦੂਰ ਤੱਕ ਕੌਣ ਮਿਲਦਾ ਵਰਤਦਾ ਹੈਗਾ, ਇੰਨੀ ਦੂਰ ਤੱਕ ਕੌਣ ਮਿਲਦਾ ਵਰਤਦਾ, ਕਿਉਂ ਇਸ ਤਰ੍ਹਾਂ ਕਿਉਂ ਕਹਿੰਦੇ ਜੇ? ਇਹ ਕੰਮ ਨਾ ਕਰਿਆ ਕਰੋ, ਇਹ ਚੰਗਾ ਨਹੀਂ ਲੱਗਦਾ।
ਸਹੀ ਗੱਲ,
ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਆਪਾਂ ਵੀ ਨੂੰਹ ਆ, ਇਹ ਵੀ ਨੂੰਹ ਆ, ਇਹ 'ਚ ਇਹ ਮਤ ਭੁੱਲੋ ਜੀ। ਸੱਸਾਂ ਬਣੋ ਹੈ ਤਾਂ ਬੇਸਿਕਲ ਆਪਾਂ ਵੀ ਤਾਂ ਨੂੰਹਾਂ ਹੀ ਆ ਨਾ।
ਜੋ ਸੱਸਾਂ ਕਰਨਗੀਆਂ ਨੂੰਹਾਂ ਉਹੀ ਸਿੱਖਣਗੀਆਂ।
ਬਿਲਕੁਲ ਸਹੀ ਗੱਲ ਹੈ। ਜਿਵੇਂ ਅੱਜ ਅਸੀਂ ਕਰ ਕਰਾਂਗੀਆਂ, ਸਾਨੂੰ ਵੇਖ ਕੇ ਕੱਲ ਨੂੰ ਪੀੜ੍ਹੀ ਦਰ ਪੀੜ੍ਹੀ ਉਵੇਂ ਚੱਲਣੀ।
ਉਵੇਂ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਇਹਨੂੰ ਬਦਲੀਏ, ਇਹਨੂੰ ਰਲ ਕੇ ਬਦਲੀਏ।
ਚਲੋ ਜੀ।
ਸੋਚ ਨੂੰ ਬਦਲੀਏ ਜੀ, ਸੋਚ ਨੂੰ ਬਦਲੀਏ।
ਹਾਂਜੀ ਬਿਲਕੁਲ। ਤੇ ਚਲੋ, ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ, ਸਾਡੀ ਸਟੋਰੀ ਨੂੰ ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਡੀਓਜ਼ ਆਪਾਂ ਲੈ ਕੇ ਆਈਏ, ਕਿਉਂਕਿ ਤੁਸੀਂ ਵੀਡੀਓਜ਼ ਦੇਖਦੇ ਜੇ ਪਰ ਕਈ ਵਾਰੀ ਸਬਸਕ੍ਰਾਈਬ ਨਹੀਂ ਕਰਦੇ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਜਿਹੜੀ ਸਾਡੀ
ਕਿ ਜੇ ਦੇਖਦੇ ਨੇ ਤੇ ਲਾਈਕ ਨਹੀਂ ਕਰਦੇ।
ਹਾਂ ਮਤਲਬ ਤੇ ਨਾਲੇ ਜਿਹੜੀ ਸਾਡੀ ਇੱਕ ਵੀਡੀਓ ਆ ਪੈਂਡਿੰਗ ਹੈਗੀ ਆ, ਤੇ ਉਹ ਸਾਡੇ ਟੀਮ ਮੈਂਬਰ ਕਰਕੇ ਆ, ਕਿਉਂਕਿ ਉਹ ਕਿਤੇ ਅੰਦਰ ਬਾਹਰ ਆ, ਤੇ ਸਾਨੂੰ ਟੀਮ ਮੈਂਬਰਸ ਦਾ ਵੀ ਧਿਆਨ ਰੱਖਣਾ ਪੈਂਦਾ ਵਾ ਕਿ ਆਪਾਂ ਇੱਕ ਜਣੇ ਇੱਕ ਜਣਾ ਜੇ ਨਹੀਂ ਆਇਆ ਉਹਦੇ ਕਰਕੇ ਆਪਾਂ ਐਂਡਿੰਗ ਨਹੀਂ ਕਰ ਸਕਦੇ।
ਪੈਂਡਿੰਗ।
ਉਹਦਾ ਬਹੁਤ ਇੰਪੋਰਟੈਂਟ ਰੋਲ ਸਾਰੇ ਮੈਂਬਰਸ ਦਾ ਵਾ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡਾ ਸਾਥ ਦਿੱਤਾ।
ਬਿਲਕੁਲ ਜੀ।
ਜੇ ਆਪਾਂ ਐਂਡ ਤੇ ਉਹਨੂੰ ਭੁੱਲ ਜਾਵਾਂਗੇ ਤੇ ਫਿਰ ਸਾਡੀ ਵੀਡੀਓ ਬਣਾਉਣ ਦਾ ਤੇ ਸਾਡਾ ਕੀ ਫਾਇਦਾ ਹੋਇਆ, ਹਨਾ?
ਬਿਲਕੁਲ ਜੀ। ਵੇਖੋ ਜੀ, ਐਂਡ ਵਿੱਚ ਜਿਹੜੀ ਪੂਰੀ ਟੀਮ ਨੇ ਜਿਸ ਰੋ ਕੰਮ ਕੀਤਾ ਹੋਵੇ ਤੇ ਉਹਨਾਂ ਨੂੰ ਚਾਹੀਦਾ ਪੰਦਰਾਂ ਪਾਰਟ ਤੱਕ ਸਾਡਾ ਉਹਨਾਂ ਦਾ ਕੰਮ।
ਹੂੰ,
ਹੁਣ ਉਹ ਸਾਨੂੰ ਕਹਿਣ ਵੀ ਡਏ ਆ ਕਿ ਤੁਸੀਂ ਐਂਡ ਹੋ ਸਕਦਾ ਤੇ ਕਰ ਲਓ, ਪਰ ਆਪਾਂ ਨਹੀਂ ਇਸ ਗੱਲ ਦੇ ਮੰਨੇ।
ਹਾਂ ਕਰ ਲਓ।
ਸਾਨੂੰ ਪਤਾ ਹੈ ਕਿ ਇਸ ਚੀਜ਼ ਦਾ ਸਾਨੂੰ ਲੋਸ ਹੋ ਰਿਹਾ ਕਿ ਆਪਾਂ ਦੂਸਰੀਆਂ ਸਟੋਰੀਆਂ ਪਾ ਰਹੇ ਹਾਂ।
ਹਾਂ, ਪਰ ਆਪਾਂ ਇੱਕ ਉਹਨਾਂ ਦੀ ਇੱਜ਼ਤ ਵੀ ਰੱਖੀ ਆ ਕਿ ਉਹਨਾਂ ਤੋਂ ਬਿਨਾਂ ਬਈ ਆਪਾਂ ਐਂਡ ਨਹੀਂ ਕਰਨਾ।
ਤੇ ਰੱਖਣੀ ਚਾਹੀਦੀ ਵੀ ਹੈ।
ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ ਜੀ। ਚਲੋ ਠੀਕ ਹੈ ਜੀ।
ਤੇ ਚਲੋ ਜੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.
ਤੇ ਨਾਲੇ ਇਹਦੇ ਚ ਰਾਹੁਲ ਦੇ ਚੈਨਲ ਖੋਲਿਆ, ਰਾਹੁਲ ਦੇ ਚੈਨਲ ਦਾ ਨਾਂ ਲੈ ਦਿਓ ਜੀ, ਕੀ ਨਾ?
ਹਾਂਜੀ, ਰਾਹੁਲ ਕਪੂਰ ਅੱਠ ਪੰਜ ਤਿੰਨ, ਰਾਹੁਲ ਕਪੂਰ ਅੱਠ ਸੌ ਤਰਵੰਜਾ।
ਉਹ ਇਹ ਉਹਦੀ ਆਈਡੀ ਜੇ ਖੋਲੋ ਤੇ ਵੇਖੋ ਵੀ ਤੇ ਲਾਈਕ ਤੇ ਸਬਸਕ੍ਰਾਈਬ ਕਰੋ। ਉਹਨੂੰ ਬੜੀ ਜ਼ਰੂਰਤ ਜੇ ਇਸ ਟਾਈਮ ਤੁਹਾਡੀ ਸਪੋਰਟ ਦੀ, ਤੇ ਉਹਦਾ ਕੱਲ ਦਾ ਉਹਦਾ ਥੋੜਾ ਜਿਹਾ ਹੌਸਲਾ ਗਿਰਿਆ ਪਿਆ ਜੇ, ਤੇ ਤੁਹਾਡੇ ਤੇ ਸਾਨੂੰ ਆਸਾਂ ਜੇ, ਤੇ ਪਲੀਜ਼ ਜਰਾ ਥੋੜਾ ਜਿਹਾ ਉਹਨਾਂ ਹੌਸਲਾ ਵਧਾਓ ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਵੇਖੋ।
ਸਬਸਕ੍ਰਾਈਬ ਕਰੋ।
ਤੁਹਾਡਾ ਬਹੁਤ ਧੰਨਵਾਦ ਹੋਏਗਾ। ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ।
Thank you so
Thank you ਜੀ।
Thank you ਜੀ।
much ਜੀ।